ਮਾਲ ਮਾੜਾ ਚੰਗਾ, ਮਹਿੰਗਾ ਸਸਤਾ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਨਵੇਂ ਬੰਦਿਆਂ ਨੂੰ ਵੀ ਅੱਖਾਂ ਖੋਲ੍ਹ, ਸਾਰੇ ਨਹੀਂ ਮਾੜੇ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਇੱਕ ਗੱਲ ਨੋਟ ਕਰ ਲਓ ਮੇਰੀ, ਬੰਨ੍ਹ ਲਓ ਪੱਲੇ ਨਾਲ ਵੀ ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ। ਉਹਨੇ ਤਾਂ ਤੁਹਾਥੋਂ ਪਹਿਲੇ ਹੀ ਲੈ ਗਿਆ ਠੱਗ ਬੰਦਾ ਕੱਢ ਕੇ, ਫਿਰ ਤੁਸੀਂ ਦੱਸੋ ਇਹਦੇ 'ਚੋਂ ਕੀ ਕਮਾਓਗੇ ਬਈ, ਕੀ ਕਮਾਓਗੇ? ਆਉਂਦਾ ਹਰੇਕ ਬੱਚਾ ਬਰੀਡਰ ਨਹੀਂ ਹੁੰਦਾ ਬਈ, ਇੱਕ ਗੱਲ ਧਿਆਨ 'ਚ ਰੱਖ ਲਓ। ਇਹ ਜਿਹੜੇ ਬੰਦੇ ਆ ਨਾ ਵੇਚਣ ਵਾਲੇ ਵੀ ਫਾਰਮ ਕਰੇ ਹੋਏ ਆ ਨਵੇਂ ਬੰਦਿਆਂ ਦੇ, ਠੋਕੂ ਲਾਉਣਾ ਜਿਨ੍ਹਾਂ ਨੇ, ਠੋਕਦੇ ਆ ਜਿਹੜੇ ਧਰ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਟਿਵਾਣਾ ਤੇ ਅੱਜ ਗੱਲਾਂ ਕੁਝ ਖਾਸ ਨੇ ਤੁਹਾਡੇ ਲਈ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਿਆਂ ਵੀ ਵੀਡੀਓ ਪੂਰੀ ਦੇਖ ਕੇ ਜਾਇਓ ਅੱਜ, ਕਿਉਂਕਿ ਤੁਹਾਡੇ ਕੰਮ ਦੀਆਂ ਗੱਲਾਂ। ਬੱਕਰੀ ਪਾਲਣ ਕਿੱਤਾ ਇੱਕ ਅੱਜ ਦੇ ਟਾਈਮ 'ਚ ਇਹੋ ਜਿਹਾ ਕਿੱਤਾ ਹੋ ਚੁੱਕਿਆ ਹੈ ਕਿ ਨਵੇਂ ਬੰਦਿਆਂ ਨਾਲ ਬਹੁਤ ਜ਼ਿਆਦਾ ਠੱਗੀਆਂ ਹੋ ਰਹੀਆਂ ਨੇ। ਉਹ ਠੱਗੀਆਂ ਕਿਵੇਂ ਹੋ ਰਹੀਆਂ ਨੇ, ਆਪਾਂ ਅੱਜ ਉਹਨਾਂ 'ਤੇ ਚਾਨਣਾ ਪਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਦੇਖ ਕੇ ਜਾਇਓ। ਚੰਗੀ ਲੱਗੀ ਸ਼ੇਅਰ ਕਰ ਦਿਓ, ਨਹੀਂ ਬੇਸ਼ੱਕ ਛੱਡ ਜਾਓ, ਕੋਈ ਚੱਕਰ ਨਹੀਂ, ਕਿਉਂਕਿ ਗੱਲਾਂ ਆਪਾਂ ਸੱਚੀਆਂ ਕਰਨੀਆਂ, ਕਈਆਂ ਦੇ ਚੁਭਣਗੀਆਂ ਤੇ ਕਈਆਂ ਨੂੰ ਚੰਗੀਆਂ ਲੱਗਣਗੀਆਂ। ਚੁਭਣਗੀਆਂ ਉਹਨਾਂ ਦੇ ਜਿਹੜੇ ਨਵੇਂ ਬੰਦਿਆਂ ਨਾਲ ਠੱਗੀਆਂ ਕਰਦੇ ਆ, ਚੰਗੀਆਂ ਉਹਨਾਂ ਨੂੰ ਲੱਗਣਗੀਆਂ ਜਿਹੜੇ ਮੇਰੀ ਵੀਡੀਓ ਦੇਖ ਕੇ ਇਹ ਠੱਗੀਆਂ ਤੋਂ ਬਚ ਜਾਣਗੇ। ਹੁਣ ਤੁਸੀਂ ਆਪੋ ਆਪਣੀ ਰਾਏ ਵੀ ਦੇਣੀ ਹੈ ਕਮੈਂਟਾਂ 'ਚ, ਤੁਹਾਨੂੰ ਵੀਡੀਓ ਕਿਵੇਂ ਲੱਗੀ। ਫੋਨ ਨੰਬਰ ਵੀ ਦੇਊਂਗਾ ਮੈਂ ਸਕਰੀਨ 'ਤੇ, ਕਿਸੇ ਨੇ ਗੱਲਬਾਤ ਕਰਨੀ ਹੈ ਤਾਂ ਕਰ ਸਕਦਾ ਮੇਰੇ ਨਾਲ ਜਦੋਂ ਮਰਜ਼ੀ। ਆਪਣੀ ਰਾਏ ਮਸ਼ਵਰਾ, ਕੋਈ ਸਲਾਹ ਦੇਣੀ ਹੈ, ਕੋਈ ਤੁਹਾਨੂੰ ਚੰਗਾ ਲੱਗਦਾ ਹੈ, ਗੱਲਬਾਤ ਕਰਨੀ ਹੈ ਤਾਂ ਕਰ ਸਕਦਾ। ਠੱਗੀਆਂ ਕਈ ਤਰੀਕਿਆਂ ਨਾਲ ਹੋ ਰਹੀਆਂ ਨੇ, ਮਾਲ ਮਾੜਾ ਚੰਗਾ, ਮਹਿੰਗਾ ਸਸਤਾ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਨਵੇਂ ਬੰਦਿਆਂ ਨੂੰ ਵੀ ਅੱਖਾਂ ਖੋਲ੍ਹ ਕੇ ਰੱਖਿਆ ਕਰੋ। ਅੱਖਾਂ ਖੋਲ੍ਹ ਕੇ ਫੇਰ ਆਪਦਾ ਜਾਨਵਰ ਲਿਆ ਕਰੋ। ਅੱਖਾਂ ਬੰਦ ਕਰਕੇ ਕਿਸੇ 'ਤੇ ਯਕੀਨ ਨਾ ਕਰਿਆ ਕਰੋ, ਚਾਹੇ ਰੱਬ ਖੜ੍ਹਾ ਹੋਵੇ ਤੁਹਾਡੇ ਮੂਹਰੇ। ਰੱਬ ਨੂੰ ਵੀ ਇੱਕ ਵਾਰੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਕਰੋ ਵੀ ਕਿਤੇ ਮੇਰੇ ਨਾਲ ਠੱਗੀ ਤਾਂ ਨਹੀਂ ਕਰ ਰਿਹਾ ਇਹ। ਅੱਖਾਂ ਬੰਦ ਕਰਕੇ ਹਰੇਕ ਨੂੰ ਰੱਬ ਨਾ ਮੰਨਿਆ ਕਰੋ, ਤਾਂ ਹੀ ਤੁਸੀਂ ਠੱਗੀ ਦਾ ਸ਼ਿਕਾਰ ਹੋ ਰਹੇ ਹੋ ਦਿਨੋਂ ਦਿਨ। ਕਿਸੇ ਨੇ ਚਾਰ ਚੰਗੀਆਂ ਗੱਲਾਂ ਸੁਣਾਤੀਆਂ, ਕਿਸੇ ਨੇ ਮੈਨੂੰ ਮਾੜਾ ਕਹਿਤਾ, ਕਿਸੇ ਨੇ ਉਹਨੂੰ ਮਾੜਾ ਕਹਿਤਾ, ਤੁਸੀਂ ਨੂੰ ਲੱਗਦਾ ਵੀ ਬੜਾ ਯਾਰ ਬੰਦਾ ਇਹ, ਬੜੀਆਂ ਚੰਗੀਆਂ ਗੱਲਾਂ ਦੱਸਦਾ ਪਤੰਦਰ, ਬੜਾ ਵਧੀਆ ਬੰਦਾ ਯਾਰ, ਸਾਰਿਆਂ ਨੂੰ ਨਿੰਦੀ ਤੁਰਿਆ ਆਉਂਦਾ, ਤਾਂ ਮੂੰਹ 'ਤੇ ਗੱਲ ਕਹਿ ਦਿੰਦਾ, ਇਹਦਾ ਖਰਾ ਬੰਦਾ ਜਮਾ ਬਈ, ਇਹ ਨਹੀਂ ਠੱਗੀ ਕਰ ਸਕਦਾ ਕਿਸੇ ਨਾਲ। ਫਿਰ ਉਹਨਾਂ ਆਪਾਂ ਪਤਾ ਕੀ ਕਹਿੰਦੇ ਆ ਵੀ ਤੇਰੇ ਤੇ ਰੱਬ ਜਿੰਨਾ ਯਕੀਨ ਆ ਯਾਰ ਬਾਈ, ਤੂੰ ਜੋ ਕਰਤਾ ਚੰਗਾ ਹੀ ਆ, ਬਸ ਦੇ ਦੇ ਬੱਚਾ ਸਾਨੂੰ, ਦੇ ਦੇ ਬੱਕਰੀ ਸਾਨੂੰ, ਦੇ ਦੇ ਬੱਕਰਾ ਸਾਨੂੰ, ਬਸ ਤੂੰ ਜੋ ਕਰੇਂਗਾ ਵਧੀਆ ਹੀ ਆ, ਸਾਡੇ ਲਈ ਕੋਈ ਚੀਜ਼ ਹੋਰ ਮਾਇਨੇ ਨਹੀਂ ਰੱਖਦੀ, ਤੂੰ ਜਿਹੋ ਜਿਹਾ ਦੇ ਦੇਂਗਾ ਸਾਨੂੰ ਪਾਰ ਆ।
ਗੱਲਾਂ ਸਭ ਹੁੰਦੀਆਂ, ਚੰਗੇ ਵੀ ਬੰਦੇ ਮਾੜੇ, ਸਾਰੇ ਨਹੀਂ ਮਾੜੇ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਇੱਕ ਗੱਲ ਨੋਟ ਕਰ ਲਓ ਮੇਰੀ, ਬੰਨ੍ਹ ਲਓ ਪੱਲੇ ਨਾਲ ਵੀ ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ। ਇਹ ਦਰਮਿਆਨੀ ਦੁਨੀਆ, ਇਹ ਚੱਲਦੀ ਤੁਰੀ ਰਹਿੰਦੀ ਆ। ਹਾਂ, ਇਹ ਹੋ ਸਕਦਾ ਵੀ ਮਾੜੇ ਜ਼ਿਆਦੇ ਹੋਣ, ਚੰਗੇ ਘੱਟ ਹੋਣ, ਇਹ ਇੱਦਾਂ ਹੋ ਸਕਦਾ, ਪਰ ਸਾਰੇ ਨਹੀਂ ਹੁੰਦੇ। ਆਪਾਂ ਇੱਕੇ ਰੱਸੇ ਦੀ ਗੰਢ ਤੇ ਸਾਰਿਆਂ ਨੂੰ ਨਹੀਂ ਬੰਨ੍ਹ ਸਕਦੇ। ਚੰਗੇ ਵੀ ਦੱਸੂਗਾ ਤੁਹਾਨੂੰ, ਜਿਨ੍ਹਾਂ ਨੂੰ ਮੈਂ ਮੰਨਦਾ, ਤੁਹਾਡੀ ਨਿਗਾਹ 'ਚ ਜਾਂ ਲੋਕਾਂ ਦੀ ਨਿਗਾਹ 'ਚ ਉਹ ਕਿਵੇਂ ਆ ਉਹ ਬੰਦੇ ਮੈਨੂੰ ਨਹੀਂ ਪਤਾ, ਪਰ ਮੇਰੀ ਨਿਗਾਹ 'ਚ ਉਹ ਕਿਵੇਂ ਆ ਮੈਂ ਉਹ ਦੱਸੂ ਤੁਹਾਨੂੰ। ਅਤੇ ਗੱਲ ਇੱਦਾਂ ਵੀ ਕਿਸੇ 'ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰਿਆ ਕਰੋ, ਆਪਦੀ ਪਾਰਖੂ ਨਿਗਾਹ ਨਾਲ ਚੱਲੋ ਜੇ ਫਾਰਮ ਕਾਮਯਾਬ ਕਰਨੇ ਆ। ਬੱਕਰੀ ਕਿੱਤਾ ਇਹੋ ਜਿਹਾ ਕਿੱਤਾ ਵੀ ਇਹ ਮਾੜਾ ਕਿੱਤਾ ਨਹੀਂ ਹੈਗਾ ਬਹੁਤਾ। ਜੇ ਆਪਾਂ ਸਹੀ ਸੰਜਮ ਨਾਲ ਚੱਲਾਂਗੇ, ਸਹੀ ਤਰੀਕੇ ਨਾਲ ਚੱਲਾਂਗੇ, ਸਹੀ ਜਾਨਵਰ ਲੈ ਲਾਂਗੇ ਅਤੇ ਭਾਅ ਦੇ ਵਿੱਚ ਜਾਨਵਰ ਲੈ ਲਾਂਗੇ। ਜੇ ਤੁਸੀਂ ਪਹਿਲੇ ਹੀ ਮਹਿੰਗੇ ਲੈ ਲਏ ਕਿਸੇ ਤੋਂ, ਕਿਸੇ ਤੋਂ ਠੱਗੀ ਦਾ ਸ਼ਿਕਾਰ ਹੋ ਗਏ ਵੀ ਜਿੰਨੇ ਦੇ ਜਾਨਵਰ ਤੁਸੀਂ ਲੈਣੇ ਸੀਗੇ ਅਤੇ ਉਹਦੇ ਵਿੱਚ ਨਫਾ ਕੱਢ ਕੇ ਗਾਹਾਂ ਵੇਚਣੇ ਸੀ ਜਾਂ ਜੋ ਕੁਛ ਕਮਾਈ ਕਰਨੀ ਸੀ, ਓਨੇ ਤਾਂ ਤੁਹਾਥੋਂ ਪਹਿਲੇ ਹੀ ਲੈ ਗਿਆ ਠੱਗ ਬੰਦਾ ਕੱਢ ਕੇ। ਫਿਰ ਤੁਸੀਂ ਦੱਸੋ ਇਹਦੇ 'ਚੋਂ ਕੀ ਕਮਾਓਗੇ ਬਾਈ, ਕੀ ਕਮਾਓਗੇ? ਹੁੰਦੇ ਆ, ਸਾਰਾ ਕੁਛ ਹੁੰਦਾ ਦੁਨੀਆ 'ਤੇ, ਮਹਿੰਗੀ ਬੱਕਰੀਆਂ ਵੀ ਹੁੰਦੀਆਂ ਹਨਾ, ਸਸਤੀਆਂ ਵੀ ਹੈਗੀਆਂ, ਪਰ ਇਹ ਨਹੀਂ ਵੀ ਕੁਛ। ਨਾਲੇ ਪਹਿਲੀ ਗੱਲ, ਇੱਕ ਗੱਲ ਮੈਂ ਹੋਰ ਤੁਹਾਨੂੰ ਕਲੀਅਰ ਕਰਦਾ ਵੀ ਹਰੇਕ ਬੱਕਰੀ ਦਾ ਬੱਚਾ ਬਰੀਡਰ ਨਹੀਂ ਬਣਦਾ, ਹਰੇਕ ਬੱਕਰੀ ਦਾ ਬੱਚਾ ਬਰੀਡਰ ਨਹੀਂ ਬਣਦਾ ਅਤੇ ਹਰੇਕ ਬੱਚਾ ਬਰੀਡਰ ਨਹੀਂ ਜੰਮਦਾ, ਬਰੀਡਰ ਕੋਈ ਕੋਈ ਜੰਮਦਾ ਹੈ। ਹਰੇਕ ਫਿਰ ਤਾਂ ਬੱਕਰੀਆਂ ਵਾਲਿਆਂ ਕੋਲੇ ਤਾਂ ਜਿਨ੍ਹਾਂ ਕੋਲ ਚੰਗੀਆਂ ਬੱਕਰੀਆਂ ਨੇ ਉਹ ਤਾਂ ਫਿਰ ਸਾਰੇ ਬਰੀਡਰ ਹੀ ਹੋਣ ਉਹਨਾਂ ਕੋਲ ਤਾਂ, ਲੱਖ ਲੱਖ, 2-2 ਲੱਖ, 3-3 ਲੱਖ ਦੇ, ਉਹ ਦਿਨਾਂ 'ਚ ਹੀ ਅਮੀਰ ਹੋ ਜਾਣ। ਹਰੇਕ ਬੱਚਾ ਬਰੀਡਰ ਨਹੀਂ ਬਣਦਾ, ਬਰੀਡਰ ਕੋਈ ਕੋਈ ਨਿਖਰਦਾ। ਫਿਰ ਐਂ ਤਾਂ ਫਿਰ ਜਿਹੜੇ ਕੰਪੀਟੀਸ਼ਨਾਂ 'ਚ ਆਉਂਦੇ ਸਾਰੇ ਬਰੀਡਰ ਹੀ ਨੰਬਰ 1 'ਤੇ ਆਉਣ, ਹਰੇਕ ਕਿਉਂ ਨਹੀਂ ਆਉਂਦਾ, ਕੋਈ ਇੱਕ ਕਿਉਂ ਆਉਂਦਾ? ਹਰੇਕ ਬੱਚਾ ਬਰੀਡਰ ਨਹੀਂ ਹੁੰਦਾ ਬਈ, ਇੱਕ ਗੱਲ ਧਿਆਨ 'ਚ ਰੱਖ ਲਓ। ਇਹ ਜਿਹੜੇ ਬੰਦੇ ਆ ਨਾ ਵੇਚਣ ਵਾਲੇ ਵੀ ਫਾਰਮ ਕਰੇ ਹੋਏ ਆ ਨਵੇਂ ਬੰਦਿਆਂ ਦੇ, ਠੋਕੂ ਲਾਉਣਾ ਜਿਨ੍ਹਾਂ ਨੇ, ਠੋਕਦੇ ਆ ਜਿਹੜੇ ਧਰ ਕੇ। ਸਿੱਧੀਆਂ ਜਿਹੀਆਂ ਗੱਲਾਂ ਮੇਰੇ ਕੋਲ ਤਾਂ ਸਪਸ਼ਟ ਜੀਆਂ ਅੱਜ, ਨਾ ਤਾਂ ਮੈਂ ਖਰੀਦ ਵੇਚ ਕਰਨੀ ਆ, ਨਾ ਆਪਣੇ ਕੋਲ ਜਾਨਵਰ ਹੈਗੇ, ਸਿੱਧੀ ਜਿਹੀ ਗੱਲ ਹੈ। ਮੈਂ ਤਾਂ ਦੋ ਸਾਲ ਹੋ ਗਏ ਇਹਨਾਂ 'ਚ ਬੱਕਰੀਆਂ 'ਚ ਹੀ ਰਹਿੰਦਾ ਅਤੇ ਇਹਨਾਂ ਦੀਆਂ ਗੱਲਾਂ ਹੀ ਸਿੱਖਦਾ ਅਤੇ ਇਹਨਾਂ ਤੋਂ ਤੁਹਾਨੂੰ ਅੱਜ ਦੱਸ ਰਿਹਾ ਵੀ ਕੀ ਹੋ ਰਿਹਾ ਬੱਕਰੀਆਂ ਦੇ ਵਿੱਚ, ਨਵੇਂ ਬੰਦਿਆਂ ਨਾਲ ਕਿਵੇਂ ਠੱਗੀਆਂ ਹੋ ਰਹੀਆਂ, ਕੀ ਹੋਈ ਜਾਂਦਾ। ਮੈਂ ਤਾਂ ਉਹ ਦੱਸਣੀ ਆ, ਨਾ ਆਪਾਂ ਵਪਾਰ ਕਰਨਾ, ਨਾ ਆਪਾਂ ਵਪਾਰੀ ਵਾਲੀ ਲਾਈਨ 'ਚ ਪੈਣਾ, ਨਾ ਆਪਣੇ ਕੋਲ ਜਾਨਵਰ ਹੈਗੇ ਆ। ਜੇ ਰੱਖੇ ਤਾਂ ਕਦੇ ਸ਼ੌਂਕ ਨਾਲ ਰੱਖਾਂਗੇ ਆਪਦੇ ਦੋ ਚਾਰ, ਆਪਾਂ ਵਪਾਰ ਵਾਲੀ ਲਾਈਨ 'ਚ ਨਾ ਪੈਣਾ ਕਦੇ, ਨਾ ਦਬਾਉਣੇ ਆ ਕਿਸੇ ਨੂੰ। ਹਾਂ, ਕੋਈ ਮੇਰਾ ਵੀਰ ਕਹੇ ਵੀ ਮੇਰੇ ਨਾਲ ਚੱਲ, ਚੱਲੂੰ, ਜਾਨਵਰ ਦਿਖਾ ਲਿਆਊਂ, ਪਰ ਰੇਟ ਨਹੀਂ ਮੈਂ ਨਾ ਉਹਦਾ ਕਰਾ ਕੇ ਦੇਵਾਂ ਰੇਟ, ਨਾ ਉਹਦਾ ਮੈਂ ਭਾਅ ਕਰਾ ਕੇ ਦੇਵਾਂ। ਤੇ ਉਹਨੂੰ ਚੰਗੇ ਲੱਗੇ, ਉਹਦੀ ਆਪਦੀ ਪਾਰਖੂ ਨਿਗਾਹ ਨਾਲ ਚੰਗੇ ਲੱਗੇ ਉਹਨੂੰ ਤਾਂ ਲੈ ਲੇ, ਉਹਨੂੰ ਨਹੀਂ ਚੰਗੇ ਲੱਗਦੇ ਬੇਸ਼ੱਕ ਨਾ ਲਵੇ। ਮੇਰੇ ਕਹੇ ਨਾ ਕੋਈ ਮੇਰਾ ਵੀਰ ਲਵੇ ਵੀ ਫਿਰ ਕੱਲ੍ਹ ਨੂੰ ਆਖੇ ਨਾ ਟਿਵਾਣੇ ਨੇ ਮਹਿੰਗੇ ਦਵਾਤੇ, ਵੀ ਟਿਵਾਣਾ ਤਾਂ ਐਡੀਆਂ ਐਡੀਆਂ ਗੱਲਾਂ ਕਰਦਾ ਸੀਗਾ ਵੀਡੀਓ 'ਚ, ਦੂਜਿਆਂ ਨੂੰ ਨਿੰਦਦਾ ਸੀਗਾ, ਆਪ ਹੀ ਉਹਨੇ ਤਾਂ ਮਹਿੰਗੇ ਦਵਾਤੇ ਸਾਨੂੰ। ਨਾ ਆਪਾਂ ਵਿੱਚੋਂ ਕੁਛ ਖਾਣਾ ਕਿਸੇ ਤੋਂ ਲੈ ਕੇ, ਅਤੇ ਜੇ ਕੋਈ ਇਹ ਕਹਿ ਦੇ ਵੀ ਟਿਵਾਣੇ ਲੈ ਕੇ ਖਾਧਾ ਅੱਜ ਤੱਕ ਵਿੱਚ, ਉਹ ਵੀ ਆਪਾਂ ਜ਼ਿੰਮੇਦਾਰ ਆ।
ਆਪਾਂ ਨਾ ਜਾਨਵਰ ਦਵਾਈਏ, ਜੇ ਦਵਾਉਣਾ ਕਿਸੇ ਵੀਰ ਭਰਾ ਨੂੰ ਆਪਣੇ ਤੇ ਭਰੋਸਾ ਵੀ ਟਵਾਉਣਾ, ਤੂੰ ਦਵਾ ਯਾਰ, ਤੇਰੇ ਤੇ ਭਰੋਸਾ ਕਈਆਂ ਨੂੰ ਹੁੰਦਾ ਨਾ ਵੀਰਾਂ ਨੂੰ। ਵੈਸੇ ਤਾਂ ਮੈਂ ਕਹਿਣਾ ਕਿਸੇ ਤੇ ਭਰੋਸਾ ਨਾ ਕਰੋ, ਮੇਰੇ ਤੇ ਵੀ ਨਾ ਕਰੋ, ਮੈਂ ਕਿਹੜਾ ਰੱਬ ਹਾਂ, ਮੈਂ ਕਿਹੜਾ ਜ਼ਿਆਦਾ ਚੰਗਾ ਕੋਈ ਦੁਨੀਆ ਤੋਂ ਵੀ ਮੈਂ ਲੈ ਦਾਂਗਾ, ਮੇਰੇ ਤੇ ਵੀ ਨਾ ਕਰੋ। ਪਰ ਜੇ ਕੋਈ ਹੁੰਦਾ ਪਰ ਮੈਂ ਨਾਲ ਚੱਲ ਵੜੂੰ, ਦਵਾ ਲਿਆਊਂ, ਚੰਗੇ ਚੰਗੇ ਫਾਰਮ ਵੀ ਹੈਗੇ ਆ ਵਿੱਚ, ਉਹਨਾਂ ਤੇ ਲੈ ਚੱਲੂੰ, ਘਰੇਲੂ ਵੀ ਖੜੀਆਂ ਕਿਸੇ ਕੋਲੇ, ਮੰਡੀਆਂ ਤੇ ਵੀ ਲੈ ਚੱਲੂੰ। ਭਾਅ ਤੁਸੀਂ ਆਪਦੀ ਨਿਗਾਹ ਨਾਲ ਕਰਨਾ, ਪਰਖ ਨਾਲ ਕਰਨਾ, ਮੈਥੋਂ ਰਾਏ ਮਸ਼ਵਰਾ ਤੁਸੀਂ ਲੈ ਸਕਦੇ ਹੋ ਵੀ ਇਹ ਕਿਵੇਂ ਹੈ, ਚੰਗੀ ਹੈ ਜਾਂ ਮਾੜੀ ਹੈ, ਉਹ ਮੈਂ ਤੁਹਾਨੂੰ ਦੱਸ ਸਕਦਾ। ਹੁਣ 25-25 ਹਜ਼ਾਰ ਦੇ ਬੱਚੇ, 30-30 ਹਜ਼ਾਰ ਦੇ ਬੱਚੇ, ਦੋ ਦੋ ਦਿਨ ਦੇ, ਤਿੰਨ ਤਿੰਨ ਦਿਨ ਦੇ, 40-40 ਹਜ਼ਾਰ ਦੇ ਬੱਚੇ ਸਿਰਫ ਵਿਸ਼ਵਾਸ ਤੇ ਵੇਚੇ ਜਾ ਰਿਹਾ ਆ। ਲੋਕਾਂ ਦੇ ਵਿਸ਼ਵਾਸ ਦਾ ਘਾਤ ਹੋ ਰਿਹਾ। ਲੋਕ ਵਿਸ਼ਵਾਸ ਕਰ ਲੈਂਦੇ ਵੀ ਤੈਨੂੰ ਰੱਬ ਮੰਨ ਲਿਆ ਬਸ, ਬਾਈ ਤੂੰ ਜੋ ਕਰ ਦੇਂਗਾ ਚੰਗਾ ਹੀ ਆ, ਬਸ ਕਰ ਦੇ, ਤੂੰ ਜੋ ਦੇ ਦੇਂਗਾ ਵਧ ਗਈ ਆ ਸਾਨੂੰ। ਉਹਦਾ ਕੰਨ ਨਹੀਂ ਹੁੰਦਾ, ਨੱਕ ਨਹੀਂ ਹੁੰਦਾ, ਮੂੰਹ ਨਹੀਂ ਹੁੰਦਾ। ਕਿਸੇ ਨੂੰ 25,000 ਦਾ ਵੇਚਤਾ, ਕਿਸੇ ਨੂੰ 30 ਦਾ ਵੇਚਤਾ, ਕਿਸੇ ਨੂੰ 40 ਦਾ ਵੇਚਤਾ, ਕਿਸੇ ਨੂੰ ਬੱਕਰੀ ਲੱਖ ਦੀ ਵੇਚਤੀ, ਕਿਸੇ ਨੂੰ 1.5 ਲੱਖ ਦੀ ਵੇਚਤੀ ਨਵੇਂ ਬੰਦਿਆਂ ਨੂੰ। ਉਹ 1.5 ਲੱਖ ਦੀ ਬੱਕਰੀ ਲੈ ਕੇ ਭਲਿਓ ਉਹ ਚੋਂ ਕੱਢੋਗੇ ਕੀ? ਸਾਲ 'ਚ ਇੱਕ ਸੂਆ ਦਿੰਦੀ ਹੈ ਬੱਕਰੀ ਜ਼ੋਰ ਮਾਰ ਕੇ, ਦੋ ਬੱਚੇ ਦੇਤੇ। 1.5 ਲੱਖ ਵਾਲੀ ਬੱਕਰੀ 'ਚੋਂ ਕੁਛ ਤੁਹਾਥੋਂ ਨਾ ਬੱਚੇ ਬਚੇ, 2 ਸਾਲ ਤੇ ਗਈ ਗੱਲ। ਫਿਰ 2 ਸਾਲਾਂ ਨੂੰ ਕੀ ਕੱਢੋਗੇ ਚੋਂ? ਬੱਕਰੀ ਨੂੰ ਕੁਛ ਹੋ ਗਿਆ ਫਿਰ ਕੀ ਕੱਢੋਗੇ? ਫਿਰ ਉਹਦੀ ਖੁਰਾਕ ਸਸਤੀ ਹੈ, ਘਰੇ ਰੱਖ ਕੇ ਪਾਲੋਗੇ 1.5 ਲੱਖ ਵਾਲੀ। 1.5 ਲੱਖ ਵਾਲੀ ਨੂੰ ਹੁਣ ਤੁਸੀਂ ਵੱਟਾਂ ਤੇ ਤਾਂ ਨਹੀਂ ਲਿਆਂਦੇ ਖੇਤਾਂ 'ਚ, ਘਰੇ ਰੱਖ ਕੇ ਪਾਲੋਗੇ ਫਾਰਮ ਦੇ ਸ਼ੌਂਕ ਨਾਲ। ਖਰਚਾ ਕਿੰਨਾ ਹੋਊ ਉਹ 'ਤੇ? ਤੁਸੀਂ ਯਾਰ ਇੱਕ ਕੰਮ ਕਿਉਂ ਨਹੀਂ ਕਰਦੇ ਨਵੇਂ ਬੰਦੇ? ਤੁਸੀਂ ਜਿਨ੍ਹਾਂ ਕੋਲੇ ਬਰੀਡ ਹੈਗੀ ਆ ਘਰੇ, ਉਹਨਾਂ ਦੇ ਮਗਰ ਹੀ ਕਿਉਂ ਪਏ ਹੋ? ਉਹਨਾਂ ਦੇ ਨਾਲ ਆਈ ਹੈ ਤਾਹਾਂ ਤੋਂ ਬਰੀਡ। ਉਹਨਾਂ ਨੇ ਤਾਂ ਕਿਤੋਂ ਪੈਦਾ ਕਰੀ ਹੈ, ਕਿਤੋਂ ਤਾਂ ਉਹਨਾਂ ਨੇ ਸਮਾਂ ਦਿੱਤਾ ਉਹਨੂੰ, ਉਹਦੇ ਚੋਂ ਪੈਦਾ ਕਰੇ ਆ ਜਾਨਵਰ, ਚੰਗੇ ਰੱਖੇ ਆ, ਹੌਲੀ ਹੌਲੀ ਬਰੀਡ 'ਚ ਸੁਧਾਰ ਗਏ। ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਹਾਡੇ 'ਚ ਪਤਾ ਕੀ ਪ੍ਰੋਬਲਮ ਹੈ? ਤੁਸੀਂ ਕਰਦੇ ਹੋ ਕਾਹਲੀ। ਤੁਹਾਨੂੰ ਇੱਦਾਂ ਲੱਗਦਾ ਵੀ ਜਿਹੜਾ ਇਹ ਬੰਦਾ ਬਰੀਡ ਲਈ ਖੜਾ ਯਾਰ, ਮੇਰੀ ਬਰੀਡ ਇਹਦੇ ਬਰਾਬਰ ਹੋਵੇ ਨਾ ਕਿਤੇ, ਨਜ਼ਾਰਾ ਆ ਜੇ। ਤੁਸੀਂ ਉਹ ਕੰਮ ਭਾਲਦੇ ਹੋ ਸਾਲ 2 ਸਾਲਾਂ 'ਚ। ਉਹਨਾਂ ਨੇ ਗਾਲੀ ਹੁੰਦੀ ਹੈ ਉਮਰ, ਤੁਸੀਂ 5-7 ਸਾਲ ਵੀ ਨਹੀਂ ਦੇ ਸਕਦੇ ਉਹ ਚੀਜ਼ ਨੂੰ। ਜੇ ਤੁਸੀਂ 5-7 ਸਾਲ ਦੇ ਦਿਓ ਨਾ, ਤਾਂ ਜਿਹੜੇ ਬਰੀਡਰਾਂ ਦੇ ਤੁਸੀਂ ਬੱਚੇ ਅੱਜ 25-25, 30-30 ਹਜ਼ਾਰ ਦੇ ਖਰੀਦਦੇ ਹੋ ਨਾ, ਉਹਦੇ ਨਾਲ ਦੇ ਬਰੀਡਰ ਤੁਹਾਡੇ ਘਰੇ ਤਿਆਰ ਹੋ ਜਾਣਗੇ। ਬਾਕੀ ਫਿਰ ਆ ਗਿਆ ਫੀਸਾਂ ਤੇ, 10,000 ਫੀਸ ਜੀ। ਕਿਸੇ ਦਾ ਬੱਕਰਾ ਚੈਂਪੀਅਨ ਬਣ ਗਿਆ ਮੇਲੇ ਚੋਂ, ਕਈਆਂ ਦਾ ਤਾਂ ਬਿਨਾਂ ਚੈਂਪੀਅਨ ਤੋਂ ਚੈਂਪੀਅਨ ਵੀ ਨਹੀਂ ਹੁੰਦਾ, ਕਿਤੇ ਗਿਆ ਨਹੀਂ ਹੁੰਦਾ, ਪਤਾ ਨਹੀਂ ਪਿੱਛੋਂ ਬਲੱਡ ਲਾਈਨ ਹੁੰਦੀ ਹੈ ਕਿ ਨਹੀਂ ਹੁੰਦੀ, ਕਿ ਹੁੰਦੀ ਹੈ, ਚੱਲ ਹੁੰਦੀ ਹੋਊ ਪਿੱਛੋਂ ਕਿਸੇ ਤੋਂ ਗਾਂਹ ਦੀ ਗਾਂਹ ਬੱਚਾ ਆਇਆ ਹੁੰਦਾ। 10,000 ਫੀਸ ਜੀ ਲੈ। ਉਹ 10,000 ਭਲਿਓ ਲੋਕੋ, ਕਿਸੇ ਗਰੀਬ ਬੰਦੇ ਤੁਹਾਨੂੰ 10,000 ਦੇ ਕੇ ਬਚਾਊ ਕੀ ਉਹ?
ਕਿਉਂ ਲੁੱਟ ਦਾ ਕੇਂਦਰ ਬਣਾਇਆ ਤੁਸੀਂ? 10,000 ਫੀਸ ਲੈ ਕੇ ਗਰੀਬ ਬੰਦਾ ਬੱਕਰੇ ਦੀ 10,000 ਫੀਸ, ਤੇ ਉਹ ਕੱਢੂ ਕੀ ਉਹ ਚੋਂ ਗਾਹਾਂ? 10,000 ਤਾਂ ਪਹਿਲਾਂ ਤੁਹਾਨੂੰ ਦੇ ਗਿਆ ਉਹ, ਫਿਰ ਉਹ 'ਤੇ ਖਰਚਾ ਵੀ ਕਰੂ, 5 ਮਹੀਨੇ ਨੂੰ ਸਾਂਭੂਗਾ ਵੀ, ਫਿਰ ਉਹ ਸਿਰੇ ਚੜੂ ਕਿ ਨਾ ਚੜੂ ਉਹ ਨਹੀਂ ਪਤਾ, ਉਹਦੇ ਬੱਚੇ ਬਚਣਗੇ ਕਿ ਨਾ ਬਚਣਗੇ ਗਾਹਾਂ, ਫਿਰ ਉਹ ਕੱਢੂ ਕੀ ਉਹ 'ਚ 10,000 ਫੀਸ ਦੇ ਕੇ। ਹੁਣ ਫੀਸ ਤੋਂ ਜ਼ਿਆਦਾ ਆ ਗਈ ਗੱਲ, ਫਿਰ ਕਹਿੰਦੇ ਕਿ ਕਿਸੇ ਨੂੰ ਚੰਗਾ ਵੀ ਕਹਿ ਨਾ ਮਾੜਾ। ਮੈਂ ਇੱਕ ਬੰਦੇ ਨੂੰ ਚੰਗਾ ਕਹਿਣਾ, ਭੋਗੀ ਵਾਲਾ ਅਰਸ਼ਦ ਡਾਕਟਰ ਹੈ, 2023 ਦਾ ਚੈਂਪੀਅਨ ਆ ਬੱਕਰਾ ਉਹਦਾ। ਬੱਕਰੀ ਲੈ ਜਿਓ, ਮੈਂ ਦਾਅਵੇ ਨਾਲ ਗੱਲ ਕਹਿਣਾ, ਭਰਾ ਲਿਆਓ, ਚੈਂਪੀਅਨ ਹੈ। ਚੈਂਪੀਅਨ ਦਾ ਗੱਲ ਹੋਰ ਨਹੀਂ, ਕਿਸੇ ਗੱਲ ਨੇ ਚੈਂਪੀਅਨ ਬਣਿਆ। ਉਹਦੇ ਘਰੇ ਉਹਦੀਆਂ ਪੱਠਾਂ ਖੜੀਆਂ, ਖੀਰੀਆਂ ਲੱਗ ਗਈਆਂ ਗਲਤੀ ਨਾਲ, ਉਸ ਬੱਕਰੇ ਦੀਆਂ ਪੱਠਾਂ ਖੀਰੀਆਂ ਲੱਗ ਗਈਆਂ, ਯਾਨੀ ਕਿ ਦੋ ਦੋ ਦੰਦ ਤੇ ਤਾਂ ਉਹ ਸੂ ਪਈਆਂ। ਤੂੰ ਐਂ ਹਿਸਾਬ ਲਾ ਲਓ ਫਿਰ 8-8, 9-9 ਮਹੀਨੇ ਦੀਆਂ ਲੱਗ ਗਈਆਂ ਹੋਣਗੀਆਂ, ਜਿਹੜੀਆਂ ਦੋ ਦੋ ਦੰਦ ਤੇ ਹਜੇ ਸੂ ਪਈਆਂ ਉਹ ਪੱਠਾਂ। ਤੇ ਲੇਵੇ ਦੇਖਿਓ ਜਾ ਕੇ ਉਹਨਾਂ ਦੇ ਥੱਲੇ ਮਾਲਕ ਨੇ ਕੀ ਚੀਜ਼ ਲਾਈ ਉਹਨਾਂ ਦੇ, ਦੁੱਧ ਵਾਲੀ ਬਰੀਡ ਆ ਉਹ। ਕੱਲੇ ਕੱਦਾਂ ਮਗਰ ਨਾ ਪਿਆ ਕਰੋ ਮੇਰਾ ਵੀਰ, ਕਈ ਕੱਦਾਂ ਮਗਰ ਪਏ ਜਾਂਦੇ ਆ, ਕੱਦਾਂ 'ਚ ਵੀ ਕੁਛ ਨਹੀਂ ਹੁੰਦਾ। ਦੁੱਧ ਜੇ ਉਹ ਬੱਕਰੀ ਨੇ ਦੋ ਬੱਚੇ ਨਾ ਪਾਲੇ ਫਿਰ ਕੱਦ ਵੀ ਕੀ ਕਰਨਾ। ਜੇ ਉਹ ਬਰੀਡਰ ਦੇ ਗਾਹਾਂ ਬਰੀਡਰ ਦੀਆਂ ਪੱਠਾਂ ਥੱਲੇ ਦੁੱਧ ਹੀ ਨਾ ਹੋਇਆ, ਫਿਰ 47 47, 50 50 ਇੰਚ ਦੇ ਬਰੀਡਰ ਵੀ ਕੀ ਕਰਨੇ ਆ ਯਾਰ ਤੁਸੀਂ। ਬਰੀਡਰ ਚਾਹੇ 42 ਇੰਚ ਦਾ ਹੀ ਹੋਵੇ, ਪਰ ਉਹਦੀ ਪੱਠ ਦੇਵੇ ਜਿਹੜੀ ਬੱਕਰੀ ਦੁੱਧ ਵਾਲੀ ਹੋਵੇ, ਪਤਾ ਲੱਗੇ ਵੀ ਹਾਂ ਯਾਰ ਆਹ ਬੱਕਰੇ ਦੀ ਪੱਠ ਹੈ ਇਹ। ਗੱਲ ਉਹ ਕਰਦੇ ਆ ਭੋਗੀ ਵਾਲੇ ਮੁੰਡੇ ਦੀ, ਵਗ ਜਿਓ ਜਦੋਂ ਮਰਜੀ, ਮਲੇਰਕੋਟਲੇ ਦੇ ਨਾਲ ਆ ਪਿੰਡ ਭੋਗੀ ਵਾਲਾ, ਜਦੋਂ ਮਰਜੀ ਵਗ ਜਿਓ, ਮੈਥੋਂ ਨੰਬਰ ਲੈ ਜਿਓ, ਪੱਠ ਲੈ ਜਿਓ, ਬੱਕਰੀ ਲੈ ਜਿਓ, ਜਦੋਂ ਮਰਜੀ ਭਰਾ ਲਿਆਇਓ। ਜੇ ਉੱਥੋਂ ਇੱਕ ਪੈਸਾ ਵੀ ਲੈ ਗਿਆ, ਛਿੱਤਰ ਵੀ ਮੇਰੇ ਤੇ ਸਿਰ ਵੀ ਮੇਰਾ। ਜੇ ਉੱਥੋਂ ਇੱਕ ਪੈਸਾ ਮੰਗ ਵੀ ਗਿਆ ਉਹ ਬੰਦਾ, ਮੈਂ ਬਰੀਡ ਇਹਦੀ ਫੀਸ ਲਊਂਗਾ ਬਈ ਥੋਥੋਂ, ਮੇਰਾ ਚੈਂਪੀਅਨ ਆ, ਮੈਂ ਥੋਥੋਂ ਫੀਸ ਲਊਂਗਾ। ਤੇ ਲੋਕਾਂ ਦੇ ਘਰੇ ਬਿਨਾਂ ਚੈਂਪੀਅਨ ਹੁੰਦੇ ਆ 10-10 ਹਜ਼ਾਰ ਮੰਗ ਲੈਂਦੇ ਆ। ਉਹ ਬੰਦਾ ਚੈਂਪੀਅਨ ਆ ਫੂਲੇ ਵਾਲੇ ਮੇਲੇ ਤੋਂ 2023 ਦਾ, ਜਦੋਂ ਮਰਜੀ ਵਗ ਜਾਓ। ਚੰਗੇ ਬੰਦੇ ਦੀ ਤਾਰੀਫ ਵੀ ਕਰਨੀ ਬਣਦੀ ਹੈ, ਜਿਹਦੀ ਬਣਦੀ ਹੈ। ਹਾਂ, ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ, ਮਗਰ ਲੱਗ ਕੇ ਨਾ ਕਰੋ ਕੰਮ, ਟ੍ਰੇਨਿੰਗ ਲਓ, ਟ੍ਰੇਨਿੰਗ ਜਿੱਥੋਂ ਮਰਜ਼ੀ ਲਓ। ਉਹ ਮੈਂ ਤੁਹਾਨੂੰ ਪਰਸਨਲ ਐਡਵਾਈਜ਼ ਨਹੀਂ ਕਰਦਾ ਵੀ ਫਲਾਨੇ ਥਾਂ ਹੀ ਲਓ, ਜਿੱਥੋਂ ਮਰਜ਼ੀ ਲਓ, ਸਰਕਾਰੀ ਲਓ, ਪ੍ਰਾਈਵੇਟ ਲਓ, ਪਰ ਟ੍ਰੇਨਿੰਗ ਜ਼ਰੂਰ ਲਓ। ਤਜਰਬਾ ਆਉਂਦਾ, ਸਿੱਖਣ ਨੂੰ ਮਿਲਦਾ ਬਹੁਤ ਕੁਛ ਟ੍ਰੇਨਿੰਗਾਂ ਦੇ ਵਿੱਚੋਂ। ਨਵੇਂ ਨਵੇਂ ਬੰਦਿਆਂ ਨੂੰ ਪੁਰਾਣੇ ਤਜਰਬੇ ਸਾਂਝੇ ਹੁੰਦੇ ਆ, ਜਿਹੜੀਆਂ ਉਹਨਾਂ ਨੇ ਆਪ ਪ੍ਰੋਬਲਮਾਂ ਫੇਸ ਕਰੀਆਂ ਹੁੰਦੀਆਂ, ਉਹ ਤੁਹਾਨੂੰ ਪ੍ਰੋਬਲਮ ਦੱਸਦੇ ਆ। ਜੇ ਤੁਸੀਂ ਥੋੜ੍ਹੇ ਪੈਸੇ ਲਾ ਕੇ ਟ੍ਰੇਨਿੰਗ ਲੈ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਵੈਸੇ ਨਹੀਂ ਲੈਣੀ ਤੁਹਾਡੀ ਇੱਛਾ, ਤੁਸੀਂ ਆਪ ਵੀ 2-4 ਸਾਲਾਂ ਦੇ ਵਿੱਚ ਹੌਲੀ ਹੌਲੀ ਸਿੱਖ ਜਾਓਗੇ, ਨੁਕਸਾਨ ਕਰਾ ਕੇ ਆਪਦੇ ਜਾਨਵਰਾਂ ਦਾ ਸਿੱਖਿਆ ਨੁਕਸਾਨ ਕਰਾ ਕੇ ਜਾਊ। ਪਰ ਜੇ ਤੁਸੀਂ ਟ੍ਰੇਨਿੰਗ ਲਓਗੇ, ਹੋ ਸਕਦਾ ਤੁਹਾਡਾ ਉਹ ਨੁਕਸਾਨ ਬਚ ਜੇ। ਟ੍ਰੇਨਿੰਗ ਲਓ, ਜ਼ਰੂਰ ਲਓ, ਲੋਨਾਂ ਦੇ ਮਗਰ ਨਾ ਪਾਓ। ਉਹ ਵੀ ਗੱਲ ਆਪਾਂ ਕਦੇ ਕਰਾਂਗੇ। ਗੱਲਾਂ ਹੋਰ ਵੀ ਬਹੁਤ ਨੇ, ਬਹੁਤ ਗੱਲਾਂ ਕਰਾਂਗੇ, ਪਰ ਅੱਜ ਦੀ ਗੱਲ ਜਿਹੜੀ ਮੇਨ ਮੈਂ ਕਰਨੀ ਹੈ ਵੀ ਠੱਗੀਆਂ ਤੋਂ ਬਚੋ। ਜਿਹੜਾ ਬਰੀਡਰ ਬੱਚਾ ਤੁਹਾਨੂੰ ਕਹਿੰਦਾ 25,000 ਦਾ ਯਾਰ, ਇਹ 30,000 ਦਾ ਹੈ, ਬਾਈ ਮੈਂ ਤੁਹਾਨੂੰ ਕਹਿਣਾ ਮੰਡੀ ਦੇ ਵਿੱਚ ਲੈ ਜਾਓ ਚੱਕ ਕੇ ਬੱਚੇ ਨੂੰ, ਜਿੰਨੇ ਮੰਡੀ ਦੇ ਵਿੱਚ ਉਹਦੇ ਪੈਸੇ ਲੱਗ ਗਏ, ਉਦੋਂ 5000 ਵੱਧ ਦੇ ਦਿਓ ਅਗਲੇ ਨੂੰ, ਸਿੱਧਾ ਸਿੱਧਾ 5000। ਮੈਂ 100 200 ਵੱਧ ਵੀ ਨਹੀਂ ਕਹਿੰਦਾ। ਜਿੰਨੇ ਮੰਡੀ 'ਚ ਲੱਗ ਗਏ ਨਾ, ਉਹ 7000 ਲੱਗ ਗਿਆ, ਤੇ 10,000 ਲੱਗ ਗਿਆ, ਤੇ 15 ਲੱਗ ਗਿਆ, ਤੇ 20 ਵੀ ਲੱਗ ਗਿਆ ਜੇ, ਤੁਸੀਂ ਅਗਲੇ ਨੂੰ 5000 ਵੱਧ ਦੇ ਦਿਓ ਚੁੱਪ ਕਰਕੇ, ਤੁਹਾਡਾ ਕੁਛ ਨਹੀਂ ਨੁਕਸਾਨ ਹੁੰਦਾ। ਪਰ ਲੱਗਦਾ ਹੀ ਨਹੀਂ ਬਾਈ, ਇਹ ਸਿਰਫ ਤੁਹਾਡੇ ਭਰੋਸੇ ਦਾ ਫਾਇਦਾ ਚੱਕਿਆ ਜਾ ਰਿਹਾ, ਤੁਹਾਨੂੰ ਲੁੱਟਿਆ ਜਾ ਰਿਹਾ। ਤੁਹਾਨੂੰ ਪਤਾ ਕੀ ਕਹਿਣਗੇ? ਸਾਡੇ ਤਾਂ ਜੀ ਢਿੱਡ 'ਚ ਬੁੱਕ ਹੁੰਦੇ ਆ, ਤੂੰ ਨਹੀਂ ਲਏਂਗਾ, ਹੋਰ ਖੜੇ ਆ ਮਗਰ ਪੰਜ। ਉਹ ਤੁਹਾਡੇ ਵਰਗੇ ਖੜੇ ਹੁੰਦੇ ਆ ਮਗਰ ਪੰਜ, ਜਿਨ੍ਹਾਂ ਨੂੰ ਛੇਤੀ ਐਂ ਹੁੰਦਾ ਵੀ ਇਹਦੀ ਬਰੀਡ ਮੈਨੂੰ ਮਿਲ ਜੇ, ਮੈਂ ਬੱਚਾ ਲੈ ਲਾਂ, ਮੈਂ ਬਰੀਡਰ ਤਿਆਰ ਕਰ ਲਾਂ, ਮੈਂ ਪਤਾ ਨਹੀਂ ਕੀ ਕਰ ਦੂੰ, ਮੈਂ ਪੱਟ ਦੂੰ ਧਰਤੀ, ਜਾਂ ਬਰੀਡਰ ਦਾ ਬੱਚਾ ਜਾਂ ਫਲਾਨੇ ਦੀ ਲੈਣ ਦਾ ਬੱਚਾ ਮੈਨੂੰ ਮਿਲ ਜੇ, ਮੈਂ ਧਰਤੀ ਪੱਟ ਦੂੰ, ਮੈਂ ਚੱਕ ਦੂੰ ਫੱਟੇ। ਤੁਹਾਡੇ 'ਚ ਇੰਨੀ ਹਿੰਮਤ ਹੈ ਨਹੀਂ ਵੀ ਤੁਸੀਂ ਆਪਦੇ ਘਰੇ ਬੱਚਾ ਤਿਆਰ ਕਰ ਸਕੋ। ਬਰੀਡ ਆਪਦੀ ਬਰੀਡ ਤਿਆਰ ਕਰਕੇ ਦਿਖਾਓ ਨਾ। ਬੱਕਰੀਆਂ ਤਾਂ ਹੌਲੀ 5-7 ਸਾਲ ਲਾਓ ਯਾਰ, ਉਹ 'ਚ ਸਮਾਂ ਦਿਓ ਆਪਦੇ ਜਾਨਵਰਾਂ ਨੂੰ। ਉਹ ਤੁਹਾਨੂੰ ਕਹਿਣਾ ਇਹਦਾ ਜੀ ਸਾਡੇ ਢਿੱਡ 'ਚ ਬੁੱਕ ਹੁੰਦਾ, ਇਹਦਾ ਬੁੱਕ ਹੈ ਜੀ, ਲੈ ਜਾ, ਤੂੰ ਆ ਗਿਆ ਹੁਣ ਤੈਨੂੰ ਤਾਂ ਦੇ ਦਿਆਂਗੇ, ਨਹੀਂ ਤਾਂ ਬੁੱਕ ਸੀਗਾ, ਇਹਦੀ ਸਾਈ ਆਈ ਹੋਈ ਹੈ, ਹੁਣ ਤੂੰ ਬਾਹਲਾ ਗਲ ਪੈਣਾ ਦੇ ਰਿਹਾ। ਤੁਹਾਨੂੰ ਪਤਾ ਕੀ ਲੱਗਦਾ ਵੀ ਹਾਂ ਯਾਰ ਮੇਰਾ ਬੜਾ ਮਾਣ ਤਾਣ ਕਰਿਆ ਬੰਦੇ ਨੇ, ਵੀ ਮੇਰੇ ਲਈ ਫਲਾਨੇ ਸਾਈ ਬੰਦੇ ਨੇ ਐਂ ਕਰਤਾ ਯਾਰ। ਉਹ ਭੋਲਿਓ ਕਿਤੇ ਨਹੀਂ ਵਿਕਿਆ ਹੁੰਦਾ, ਉਹ ਤੁਹਾਡੇ ਵਰਗੇ ਹੁੰਦੇ ਆ ਜਿਹੜੇ ਮਗਰ ਖੜੇ ਹੁੰਦੇ ਆ, ਉਹ ਵੀ ਤੁਹਾਨੂੰ ਹੀ ਲੁੱਟਿਆ ਜਾ ਰਿਹਾ, ਤੁਹਾਡੇ ਭਲੇਵੇਂ ਦੇ ਕੇ ਤੁਹਾਨੂੰ ਹੀ ਲੁੱਟਿਆ ਜਾ ਰਿਹਾ। ਜਿਹੜੇ ਮਗਰ ਖੜੇ ਹੁੰਦੇ ਆ ਨਾ ਬੱਚੇ ਲੈਣ ਵਾਲੇ, ਉਹ ਵੀ ਤੁਹਾਡੇ ਵਰਗੇ ਹੁੰਦੇ ਆ, ਜਿਹੜੇ ਪੇਟ 'ਚ ਬੁੱਕ ਕਰਦੇ ਉਹ ਵੀ ਤੁਹਾਡੇ ਵਰਗੇ ਹੁੰਦੇ ਆ ਭੋਲੇ। ਤੁਹਾਨੂੰ ਇਹ ਲੱਗਦਾ ਵੀ ਆਹ ਫਲਾਨੀ ਲੈਣ ਦਾ ਮਿਲ ਜੇ ਛੇਤੀ, ਮੈਂ ਲਾ ਦਿਆਂ 25,000, 30,000, 35,000 ਦਾ ਬੱਚਾ ਲੈ ਕੇ ਕੀ ਕੱਢੋਗੇ ਉਹ 'ਚੋਂ? ਆਪਦੇ ਘਰੇ ਤਿਆਰ ਨਹੀਂ ਹੁੰਦੀ ਉਹ ਤੋਂ ਬਰੀਡ। ਕਰੋ ਹਿੰਮਤ ਯਾਰ, ਸਭ ਕੁਝ ਹੁੰਦਾ, ਹਿੰਮਤਾਂ ਕਰੋ। ਉਹ ਕਿਹੜਾ ਕਿਤੋਂ ਲੈ ਕੇ ਆਏ ਆ, ਕਿਤੋਂ ਰੱਬ ਦੇ ਨਾਲ ਜਨਮ ਦੇ ਨਾਲ ਵਿੱਚੋਂ ਆਈਆਂ ਉਹ ਤਾਹਾਂ ਤੋਂ ਉਹਨਾਂ ਕੋਲ ਬਰੀਡਾਂ। ਮਿਹਨਤਾਂ ਕਰੀਆਂ ਉਹਨਾਂ ਬੰਦਿਆਂ ਨੇ, ਤਿਆਰ ਕਰੀਆਂ। ਤੁਸੀਂ ਕਰੋ, ਤੁਸੀਂ ਕਿਉਂ ਨਹੀਂ ਕਰਦੇ? ਕਿਉਂ 25,000 ਬੱਚਾ ਲੈਣਾ ਵੀ ਆ ਯਾਰ, ਚੱਜ ਦਾ ਲਓ, ਫਿਰ ਸਿਰਾ ਦਾ ਲਓ, ਭਰੋਸੇ ਤੇ ਨਾ ਲਓ, ਅੱਖਾਂ ਬੰਦ ਕਰਕੇ ਨਾ ਲਓ। 30,000 ਦਾ ਬੱਚਾ ਲੈਣਾ ਲਓ ਯਾਰ ਤੁਸੀਂ, ਪਰ ਆਪਦੇ ਬਾਈ ਹਿਸਾਬ ਨਾਲ ਲਓ। ਲੱਖ ਦੀ ਬੱਕਰੀਆਂ ਲੈਣੀਆਂ ਲਓ, 3 ਲੱਖ ਦਾ ਬਰੀਡਰ ਲੈਣਾ ਲਓ, ਪਰ ਉਹਦੇ 'ਚ ਉਹਦੇ 3 ਲੱਖ ਵਾਲਾ ਹੋਣਾ ਚਾਹੀਦਾ ਕੁਛ। ਐਵੇਂ ਮਗਰ ਨਾ ਲਓ, ਅੱਖਾਂ ਬੰਦ ਕਰਕੇ ਨਾ ਲਓ ਵੀ ਹਾਂ 3 ਲੱਖ ਦਾ ਹੁੰਦਾ ਤਾਂ ਹੁੰਦਾ ਹੀ ਆ, ਉਹ ਲੈ ਲਓ, ਫਲਾਨੇ ਕੋਲ 3 ਲੱਖ ਦਾ, ਫਲਾਨੇ ਕੋਲ 5 ਲੱਖ ਦਾ, ਫਲਾਨੇ ਕੋਲ 1.5 ਲੱਖ ਦੀ ਬੱਕਰੀ ਹੈ, ਉਹ 35-35 ਹਜ਼ਾਰ ਦੇ ਬੱਚੇ ਦਿੰਦਾ, 40-40 ਹਜ਼ਾਰ ਦੇ ਬੱਚੇ ਦਿੰਦਾ। ਤੂੰ ਬਈ ਦੋ ਜੋ ਦੇਤਾ ਬਸ ਚੰਗਾ ਹੀ ਆ ਬਾਈ, ਤੇਰੇ ਤੇ ਭਰੋਸਾ। ਇੱਦਾਂ ਨਾ ਕਰਿਆ ਕਰੋ। ਤੁਹਾਨੂੰ ਮਾਲਕ ਨੇ ਸੋਚ ਨਹੀਂ ਦਿੱਤੀ? ਤੁਹਾਨੂੰ ਸੋਚਣ ਦਾ ਮਾਲਕ ਨੇ ਬਖਸ਼ਿਆ ਯਾਰ, ਸੋਚੋ ਕੁਛ ਤਾਂ ਸੋਚੋ ਯਾਰ। ਕਿਉਂ ਅੱਖਾਂ ਬੰਦ ਕਰਕੇ ਕਿਉਂ ਉਹਨਾਂ ਨੂੰ ਸਿਰ ਤੇ ਚੜਾਈ ਜਾਂਦੇ ਹੋ? ਤੁਹਾਨੂੰ ਲੁੱਟੀ ਜਾਂਦੇ ਆ। ਚਾਰ ਚੰਗੀਆਂ ਕਿਸੇ ਨੂੰ ਨਿੰਦਤਾ ਤੁਹਾਡੇ ਕੋਲੇ ਬਹਿ ਕੇ, ਫਲਾਨਾ ਐਂ ਕਰਦਾ, ਫਲਾਨਾ ਉਹ ਕਰਦਾ, ਆਪਾਂ ਨਹੀਂ ਬਈ ਐਂ ਕਰਦੇ, ਆਪਾਂ ਤਾਂ ਸਿੱਧੇ ਖਰੇ ਜਿਹੇ ਬੰਦੇ ਆ, ਐਂ ਕਹਿ ਕੇ ਉਹਨੂੰ ਤੁਹਾਡੇ ਤੇ ਪੋਚਾ ਫੇਰਦਾ। ਤੁਹਾਨੂੰ ਐਂ ਲੱਗਦਾ ਹਾਂ ਬਈ ਆਹ ਖਰਾ ਬੰਦਾ, ਇਹ ਸੁਣਾਉਂਦਾ ਗੱਲਾਂ ਦਾ ਤਾਰ ਹੀ ਟੁੱਟਣ ਦਾ, ਪਤਾ ਬੜੀਆਂ ਗੱਲਾਂ ਸੁਣਾਈਆਂ ਬਈ, ਇਹਦੇ ਕੋਲੇ ਜਾਨਵਰ ਲਵਾਂਗੇ। ਉਹ ਤੁਹਾਨੂੰ ਠੋਕੂ ਲਾ ਜਾਂਦਾ, ਉਹ ਜਮਾਂ ਸੜਿਆ ਬੱਚਾ ਚੇਪ ਦਿੰਦਾ ਤੁਹਾਨੂੰ 25-30 ਹਜ਼ਾਰ ਦਾ, ਮੁੜ ਕੇ ਝਾਕਦੇ ਆ ਫਿਰ ਜੋ ਬਣਦਾ ਨਹੀਂ। ਬਣੇ ਕਿੱਥੋਂ? ਜੇ ਬਣਨ ਵਾਲਾ ਹੋਊ ਤਾਂ ਹੀ ਬਣੂਗਾ, ਹਰੇਕ ਬੱਚਾ ਬਰੀਡਰ ਨਹੀਂ ਬਣਦਾ ਹੁੰਦਾ।
ਭਲਿਓ ਨਿਕਲਿਓ ਉਹ ਚੀਜ਼ਾਂ ਚੋਂ। ਕੋਈ ਚੰਗੀਆਂ ਗੱਲਾਂ ਸਿੱਖੋ, ਚੰਗੇ ਕੰਮ ਕਰੋ, ਚੰਗੇ ਥਾਂ ਜਾਨਵਰ ਲਓ, ਰੇਟ ਭਾਅ 'ਚ ਜਾਨਵਰ ਲਓ, ਬਾਹਲਾ ਮਹਿੰਗਾ ਨਾ ਲਓ, ਨਾ ਪੰਗਿਆਂ 'ਚ ਲਓ, ਇਹਨਾਂ ਮਹਿੰਗਿਆਂ 'ਚ ਲੱਖਾਂ ਵਾਲਿਆਂ 'ਚ ਨਾ ਪਾਓ, 25 25 30 30 40 40 ਹਜ਼ਾਰ ਦੇ ਬੱਚਿਆਂ 'ਚ ਨਾ ਪਾਓ। ਸਸਤਾ ਬੱਚਾ ਲਓ ਜੇ ਲੈਣਾ, ਬੱਚਾ ਅੱਬਲੀ ਤਾਂ ਲਓ ਨਾ, ਚੰਗਾ ਬਰੀਡਰ ਲਓ ਯਾਰ। ਆਪਦੇ ਘਰੇ ਨਸਲ ਤਿਆਰ ਕਰੋ, ਆ ਚੰਗੀਆਂ ਬੱਕਰੀਆਂ ਲਓ, ਚੰਗੀਆਂ ਬੱਕਰੀਆਂ ਹੋਣਗੀਆਂ ਆਪੇ ਬਰੀਡਰ ਪੈਦਾ ਤੁਹਾਡੇ ਘਰੇ ਹੀ ਪੈਦਾ ਹੋ ਜੂ ਬੱਚਾ ਉਹੋ ਜਿਹਾ। ਤੁਹਾਡੇ ਕੋਲ ਜੇ ਚੰਗੀ ਨਸਲ ਸੁਧਾਰ ਕਰੀ ਹੋਊ, ਤੁਹਾਡੇ ਘਰੇ ਚੰਗੀਆਂ ਦੁੱਧ ਵਾਲੀਆਂ ਬੱਕਰੀਆਂ ਖੜੀਆਂ ਹੋਣਗੀਆਂ, ਤੁਹਾਡੇ ਘਰੇ ਹੀ ਬੱਚਾ ਪੈਦਾ ਹੋ ਜੂ। ਕਿਉਂ ਉਹਨਾਂ ਦੇ ਮਗਰ ਪਿਓ, ਕਿਉਂ ਸਿਰ ਤੇ ਵਾਹੇ ਆ ਉਹ? ਨਵੇਂ ਬੰਦਿਓ ਬਚ ਜਾਓ, ਇਹ ਬੱਕਰੀ ਕਿੱਤਾ ਫੇਲ ਹੋਊਗਾ ਇਸ ਤਰ੍ਹਾਂ, ਬਾਹਲਾ ਟਾਈਮ ਨਹੀਂ ਚੱਲਦਾ। ਮੈਂ ਸਾਰਿਆਂ ਨੂੰ ਬੇਨਤੀ, ਲੁੱਟਣ ਵਾਲਿਆਂ ਨੂੰ ਬੇਨਤੀ ਕਰਦਾ ਵੀ ਬਖਸ਼ ਦਿਓ ਯਾਰ, ਨਵਿਆਂ ਨੂੰ ਬਖਸ਼ ਦਿਓ, ਚੱਲ ਪੈਣ ਦਿਓ ਕਿੱਤੇ ਨੂੰ, ਕਿਸੇ ਨੂੰ ਕਾਮਯਾਬ ਹੋ ਜਾਣ ਦਿਓ। ਜਿੰਨੇ ਉਹਨੇ ਬਚਾਉਣੇ ਹੁੰਦੇ ਤੁਸੀਂ ਪਹਿਲੇ ਲੁੱਟ ਲੈਂਦੇ ਉਹਨੇ ਤਾਂ ਫਿਰ ਉਹ ਬਚਾਊ ਕੀ? ਫਿਰ ਆਖਰ ਫੇਲ ਹੀ ਹੋਣਾ। ਫਿਰ ਕਹਿੰਦੇ ਆ ਕਿ ਫਾਰਮ ਖੁੱਲੀ ਜਾਂਦੇ, ਬੰਦ ਹੋਈ ਜਾਂਦੇ, ਫਾਰਮ ਖੁੱਲੀ ਜਾਂਦੇ, ਬੰਦ ਹੋਈ ਜਾਂਦੇ, ਹੋਣੇ ਹੀ ਆ ਬਾਈ। ਉਹਨਾਂ ਦਾ ਤੁਸੀਂ ਲੁੱਟ ਲਿਆ ਉਹਨੂੰ ਜਿਹੜਾ ਬਚਣਾ ਸੀਗਾ, ਫਿਰ ਫਾਰਮ ਕਿੱਧਰ ਜਾਣ ਉਹ ਫਾਰਮ ਲੈ ਕੇ? ਫੇਲ ਹੀ ਹੋਣੇ ਆ ਬਾਈ, ਛੱਡਣਗੇ ਆਖਰ, ਬਚੂ ਕੀ? ਜੋ 2 ਸਾਲ ਉਹਨਾਂ ਜੇਬ 'ਚ ਹੀ ਨਾ ਪਿਆ ਕੁਛ, ਫਿਰ ਛੱਡਣਗੇ। ਕੋਈ ਤੁਸੀਂ ਦਿੱਤੀ ਹੁੰਦੀ 50,000 ਦੀ ਬੱਕਰੀ, ਅਗਲੇ ਦੀ ਮੁੜ ਕੇ 30,000 ਦੀ ਵੀ ਨਹੀਂ ਵਿਕਦੀ ਉਹ। ਫਿਰ ਹੁਣ ਛੱਡੂਗਾ ਹੀ ਅਗਲਾ ਬਾਈ, ਜਾਊ ਕਿੱਥੇ? ਬਖਸ਼ ਦਿਓ ਨਵਿਆਂ ਨੂੰ, ਬਖਸ਼ ਦਿਓ। ਮੈਂ ਨਵਿਆਂ ਨੂੰ ਵੀ ਕਹਿਣਾ ਵੀ ਅੱਖਾਂ ਖੋਲ੍ਹ ਕੇ ਵਪਾਰ ਕਰਿਆ ਕਰੋ, ਅੱਖਾਂ ਖੋਲ੍ਹ ਕੇ ਚੱਲਿਆ ਕਰੋ, ਅੱਖਾਂ ਬੰਦ ਕਰਕੇ ਯਕੀਨ ਕਰਨੇ ਛੱਡ ਦਿਓ ਜੇ ਕਾਮਯਾਬ ਹੋਣਾ। ਨਹੀਂ ਫਿਰ ਬਾਈ ਇਹ ਬੱਕਰੀ ਕਿੱਤਾ, ਬੱਕਰੀ ਪਾਲਣ ਕਿੱਤਾ ਬਾਹਲੇ ਟਾਈਮ ਦਾ ਨਹੀਂ ਹੈਗਾ ਇਹ। ਇਹ ਫੇਲ ਹੋਊਗਾ, ਤੁਹਾਡੇ ਕੋਲੇ ਆ, ਲਿਖ ਕੇ ਲੈ ਲਓ। ਜੇ ਇਦਾਂ ਹੀ ਚੱਲਦਾ ਰਿਹਾ ਇਹ ਫੇਲ ਹੋਊਗਾ ਕਿੱਤਾ, ਬਾਹਲਾ ਟਾਈਮ ਨਹੀਂ ਚੱਲਦਾ। ਤੇ ਵੀਡੀਓ ਹੁੰਦੀ ਹੈ ਲੰਮੀ ਬਾਈ, ਫੇਰ ਗੱਲਾਂ ਬਾਤਾਂ ਕਰਾਂਗੇ, ਤੁਸੀਂ ਕਮੈਂਟ ਕਰਿਆ ਕਰੋ, ਆਪਾਂ ਤੁਹਾਨੂੰ ਸਾਰੇ ਪੋਲ ਖੋਲਾਂਗੇ, ਸਾਰੀਆਂ ਗੱਲਾਂ ਕਰਿਆ ਕਰਾਂਗੇ। ਆਪਣੇ ਹੋਰ ਬਹੁਤ ਟੌਪਿਕ ਨੇ ਆਪਣੇ ਕੋਲੇ ਕਰਨ ਵਾਲੇ, ਇਹੋ ਜਿਹੀਆਂ ਗੱਲਾਂ ਹੁਣ ਆਪਾਂ ਕਰਦੇ ਰਿਹਾ ਕਰਾਂਗੇ ਸੱਚੀਆਂ ਤੇ ਸੁੱਚੀਆਂ। ਤੇ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਦੱਬ ਕੇ ਰੱਖੋ ਕੰਮ, ਕਮੈਂਟਾਂ ਵਾਲੇ, ਸ਼ੇਅਰ ਸ਼ੂਰ ਵਾਲੇ, ਤੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ। ਧੰਨਵਾਦ ਜੀ, ਮਿਹਰਬਾਨੀ ਸਾਰੇ ਦੋਸਤੋ, ਪਿਆਰ। ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹੱਥ ਮਿਹਰਾਂ ਭਰਿਆ ਸਿਰ ਤੇ ਰੱਖੇ। ਧੰਨਵਾਦ।